ਜ਼ਿਲ੍ਹਾ ਜੁਲੰਦਰ ਦੇ ਫਿਲੋਰਾਦੀਨ ਪੈਂਦੇ ਪਿੰਡ ਗੜਾ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਦੌਰਾਨ 13 ਸਾਲਾ ਵਿਦਿਆਰਥਣ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀਆਂ ਅਨੁਸਾਰ ਤੇਜ਼ ਰਫ਼ਤਾਰ ਕਾਰ ਨੇ ਪੈਦਲ ਚੱਲ ਰਹੀ ਵਿਦਿਆਰਥਣ ਨੂੰ ਟੱਕਰ ਮਾਰ ਦਿੱਤੀ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਮੁਸਕਾਨ ਉਮਰ 13 ਸਾਲ ਜੋ 6ਵੀਂ ਜਮਾਤ ਦੀ ਵਿਦਿਆਰਥਣ ਸੀ ਆਪਣੀ ਭੂਆ ਪ੍ਰਵੀਨ ਦੇ ਨਾਲ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਜਾ ਰਹੀ ਸੀ। ਦੋਵੇਂ ਸੜਕ ਦੇ ਕਿਨਾਰੇ ਚੱਲ ਰਹੀਆਂ ਸਨ ਕਿ ਪਿੱਛੋਂ ਆਰੀ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਟੱਕਰ ਇੰਨੀ ਭਿਆਨਕ ਸੀ ਕਿ ਮੁਸਕਾਨ ਉਛਲ ਕੇ ਨੇੜੇ ਖੜੇ ਦਰਖਤ ਨਾਲ ਝਟਕ ਕਰਾਈ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਮੁਸਕਾਨ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਟੱਕਰ ਮਗਰੋਂ ਕਾਰ ਨੇ ਨੇੜੇ ਖੜੀ ਇੱਕ ਢਾਂਜੇ ਨਾਲ ਵੀ ਟੱਕਰ ਮਾਰੀ ਜਿਸ ਕਨ ਕਾਰ ਚਾਲਕ ਦਲਜੀਤ ਸਿੰਘ ਨਿਵਾਸੀ ਪਿੰਡ ਨਗਰ ਜਲੰਧਰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਫਿਲੌਰ ਪੁਲਿਸ ਵੱਲੋਂ ਮੁਸਕਾਨਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਰਖਵਾ ਦਿੱਤਾ ਗਿਆ ਹੈ ਇਸ ਸਬੰਧੀ ਥਾਣਾ ਫਿਲੌਰ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੰਟਰੋਲ ਰੂਮ ਤੋਂ ਸੂਚਨਾ ਮਿਲਣ ਉਪਰੰਤ ਪੁਲਿਸ ਮੌਕੇ ਤੇ ਪਹੁੰਚੀ ਮ੍ਰਿਤਕ ਵਿਦਿਆਰਥਣ ਦੀ ਭੂਆ ਪ੍ਰਵੀਨ ਦੇ ਬਿਆਨਾਂ ਦੇ ਆਧਾਰ ਤੇ ਕਾਰ ਚਾਲਕ ਦਲਜੀਤ ਸਿੰਘ ਖਿਲਾ ਮਾਮਲਾ ਦਰਜ ਕਰਕੇ ਵਾਹਣਾ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਜੀ ਸਰ ਕੀ ਨਾਮ ਹੈ ਸਰਬਜੀਤ ਕੁਮਾਰ ਆ ਜੀ ਕੀ ਹਾਸਾ ਵਾਪਰਿਆ ਜੀ ਹਾਸਾ ਇਹ ਵਾਪਰਿਆ ਮੇਰੀ ਬੱਚੀ ਐਕਸੀਡੈਂਟ ਹੋ ਗਿਆ ਜੀ ਟਿੱਕੀ ਮੰਗ ਕਰਦੇ ਆ ਜੀ ਹੁੰਦੇ ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਠੀਕ ਹੈ ਜੀ ਪਿੰਡ ਵਾਲੇ ਸਹਿਯੋਗ ਨਾਲ ਹਸਪਤਲ ਲੈ ਕੇ ਆਏ ਆ ਜੀ ਠੀਕ ਹੈ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਸਰਪੰਚ ਸਾਹਿਬ ਇੱਕ ਐਕਸੀਡੈਂਟ ਹੋਇਆ ਕਿ ਸਾਰਾ ਮਸਲਾ ਜੀ ਰਾਤ ਬੀਤੀ ਰਾਤ ਜਿਹੜੀ ਕੱਲ ਨੰਘ ਕੇ ਗਈ ਆ ਸ਼ਾਮ ਤਕਰੀਬਨ 8 8:30 ਵਜੇ ਦੇ ਕਰੀਬ ਸਾਡੇ ਸ਼੍ਰੀ ਗੁਰਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਜਿਹੜਾ ਪਿੰਡ ਵਾਸੀਆਂ ਵੱਲੋਂ ਲੰਗਰ ਲਗਾਇਆ ਜਾਂਦਾ ਉਹ ਸੰਧਿਆ ਫੇਰੀ ਉਹ ਸ਼ਾਮ ਫੇਰੀ ਕੱਢੀ ਜਾਂਦੀ ਆ ਉਸ ਦੌਰਾਨ ਇਹ ਬੱਚੀ ਮੱਥਾ ਟੇਕ ਕੇ ਆਪਣੇ ਘੂਆ ਦੇ ਨਾਲ ਬਿਲਕੁਲ ਕੱਚੇ ਦੇ ਉੱਤੇ ਸਾਈਡ ਪਰ ਆ ਰਹੀ ਸੀ ਤਾਂ ਇੱਕ ਤੇਜ਼ ਰਫ਼ਤਾਰ ਨਗਰ ਵੱਲੋਂ ਪਿੰਡ ਨਗਰ ਵਾਸੀ ਹੀ ਜਿਹੜੇ ਕਾਰ ਨੂੰ ਚਲਾ ਰਹੇ ਸੀ ਉਹ ਆਏ ਔਰ ਉਹਨਾਂ ਨੇ ਬੜੀ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਲੜਕੀ ਨੂੰ ਜਿਹੜੀ ਆ ਟੱਕਰ ਮਾਰੀ ਆ ਔਰ ਲੜਕੀ ਕਾਫੀ ਦੂਰ ਜਾ ਕੇ ਦਰਖਤ ਦੇ ਵਿੱਚ ਵੱਜੀ ਔਰ ਉਸੇ ਮੌਕੇ ਤੇ ਹੀ ਮੌਤ ਹੋ ਗਈ ਔਰ ਰਾਤ ਅਸੀਂ ਪਿੰਡ ਵਾਸੀਆਂ ਨੇ ਸਰਪੰਚ ਸਾਹਿਬ ਨੇ ਸਾਰੇ ਸਹਿਯੋਗੀਆਂ ਨੇ ਸਹਿਯੋਗ ਕਰਕੇ ਲੜਕੀ ਨੂੰ ਇੱਥੇ ਪਹੁੰਚਾਇਆ ਤਾਂ ਉਹ ਡੈੱਡ ਹੋ ਚੁੱਕੀ ਸੀ ਤੋਂ ਉਸ ਤੋਂ ਬਾਅਦ ਉਹਨਾਂ ਦੀ ਡੈੱਡ ਬੋਡੀ ਇੱਥੇ ਜਮ੍ਹਾਂ ਕਰਾਈ ਗਈ ਹੁਣ ਪੁਲਿਸ ਥਾਣੇ ਦੇ ਅੰਦਰ ਜਿਹੜਾ ਪਰਚਾ ਮੁਕੱਦਮਾ ਦਰਜ ਕੀਤਾ ਗਿਆ ਔਰ ਹੁਣ ਅਸੀਂ ਅੱਜ ਹੀ ਉਸ ਲੜਕੀ ਦਾ ਜਿਹੜਾ ਸੰਸਕਾਰ ਪਿੰਡ ਗੜਾ ਵਿਖੇ ਉੱਜਾ ਕੇ ਕਰਾਂਗੇ ਔਰ ਬੜੀ ਇਹ ਦਰਦਨਾਕ ਮੌਤ ਹੋਈ ਆ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਇਸ ਲੜਕੀ ਆ ਜਿਹੜੀ ਮੌਤ ਹੋਈ ਆ ਇਸ ਪਰਿਵਾਰ ਨੂੰ ਜਿਹੜਾ ਤੋਂ ਮੁਆਵਜ਼ਾ ਦਿੱਤਾ ਜਾਵੇ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਜੜੀਆ ਸਖਤ ਸਜ਼ਾ ਦਿੱਤੀ ਜਾਵੇ ਸਰ ਜੀ ਦੀ ਡੈਥ ਹੋਈ ਹੈ ਕੀ ਨਾਮ ਸੀਗਾ ਲੜਕੀ ਦਾ ਲੜਕੀ ਸੀਗੀ ਉਮਰ ਤਕਰੀਬਨ 12 ਸਾਲ ਔਰ ਪੁੱਤਰੀ ਸਰਬਜੀਤ ਕੁਮਾਰ ਤੇ ਜੋਗਿੰਦਰਪਾਲ ਜੀ ਦੀ ਪੋਤੀ ਸੀਗੀ ਸਾਡੇ ਗੜਾ ਪਿੰਡ ਤੋਂ ਹੀ ਚਾਂਦ ਚੱਕ ਮੱਲੇ ਦੇ ਵਿੱਚ ਇਹ ਪਰਿਵਾਰ ਜਿਹੜਾ ਰਹਿੰਦਾ ਸਾਡੇ ਪਿੰਡ ਦੇ ਵਿੱਚ ਬੜੇ ਲੰਮੇ ਸਮੇ ਤੋਂ ਪਿੰਡ ਦੇ ਵਿੱਚ ਬਸਨੀਕ ਰਾਹ ਤੇ ਸਾਰੇ ਜਿਹੜੇ ਕਾਰ ਚਾਲਕ ਸੀ ਉਹਦੇ ਵਿੱਚ ਕਿੰਨੇ ਜਣੇ ਸਵਾਰ ਸੀਗੇ ਦੋ ਚਾਰ ਇੱਕ ਡਰਾਈਵਰ ਸੀਗਾ ਇੱਕ ਨਾਲ ਉਹਦੇ ਇੱਕ ਸਾਥੀ ਹੋਰ ਸੀਗਾ ਕੋਈ ਡਰਿੰਕ ਵਗੈਰਾ ਵੀ ਕੀਤੀ ਹੋਣ ਲੱਗਦੀ ਸੀ ਹੋ ਸਕਦਾ ਉਹਨਾਂ ਨੇ ਕੋਈ ਨਾ ਕੋਈ ਨਸ਼ਾ ਕੀਤਾ ਹੋਵੇ ਕਿਉਂਕਿ ਨਸ਼ੇ ਦੀ ਹਾਲਤ ਵਿੱਚ ਜਿਹੜੀ ਕਾਰ ਹੈ ਜਿਹੜੀ ਇੰਨੀ ਤੇਜ਼ ਕੋ ਚਲਾ ਸਕਦਾ ਕਿਉਂਕਿ ਜਿੰਨੀ ਤੇਜ਼ ਉਹ ਕਾਰ ਪਿੱਛੋਂ ਆਈ ਆ ਲੜਕੀ ਨੇ ਟੱਕਰ ਮਾਰਨ ਤੋਂ ਬਾਅਦ ਇੱਕ ਹੋਰ ਗੱਡੀ ਦੇ ਵਿੱਚ ਵੀ ਉਹ ਕਾਰ ਜਿਹੜੀ ਵੱਜੀ ਆ ਬਹੁਤ ਹੀ ਭਿਆਨਕ ਹਾਦਸਾ ਜਿਹੜਾ ਹੋਇਆ ਔਰ ਇਹ ਤੇਜ਼ ਰਫਤਾਰ ਕਾਰ ਨਹੀਂ ਹੋਇਆ ਹਾਂਜੀ ਸਰ ਇੱਕ ਫਲੋਰ ਗੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਕੀ ਸਾਰਾ ਮਸਲਾ ਹੈ ਇਹ ਬੱਚੀ ਸੀ 13 ਸਾਲ ਦੀ ਜਿਹੜਾ ਸਮਾਰ ਨੂੰ ਗੱਡੀ ਨੇ ਹਟਕ ਦਿੱਤਾ ਉਹਦੀ ਗਲਤੀ ਸੀ ਤਾਂ ਉਹ ਗੱਡੀ ਨੇ ਹਟਕਤਾ ਕੁੜੀ ਦੇ ਬੱਚੀ ਦੇ ਜੋੜ ਨਾਲ ਵਿੱਚ ਥੋੜੀ ਸੱਟ ਵੀ ਲੱਗ ਗਈ ਜਿੰਨੀ ਜੜੀ ਆ ਇਹ ਬਜਟ ਦਾ ਆ ਕੇ ਇੱਕ ਗੱਡੀ ਵੱਡੀ ਸੀ ਆਪਣੇ ਘਰ ਉਹਦੇ ਵਿੱਚ ਵੱਜੀ ਆ ਤੇ ਜਦੋਂ ਕਹਾਵੇ ਚਾਲੂ ਕਰੀ ਉਹਨਾਂ ਦੇ ਵੀ ਸ਼ਟਾ ਲੱਗੀਆਂ ਉਹ ਇਥੋਂ ਰੈਪਰ ਜਲੰਧਰ ਕਰਦੇ ਆਂ ਤੇ ਉਹ ਹੋ ਜਿੰਦਾ ਹਸਦਾ ਹੁੰਦਾ ਆ ਤੇ ਸਰ ਇੱਕ ਕਦਮਾ ਦਰਜ ਕਰਦੇ ਤਾਂ ਇਹ ਪੋਸਟਿੰਗ ਕਰਾਵੇ ਤਰਲਾਸ਼ੀ ਜੀ ਬਸਾ ਬਣ ਕਿਹੜੀ ਧਾਰਾ ਦੇ ਮਕਦਮੇ ਸਰ ਤਹਿਤ ਦਰਜ ਕੀਤਾ ਗਿਆ ਸੀਨ ਦੇ ਤਰ੍ਹਾਂ ਬੰਦੇ ਠੀਕ